ਜੀ ਸਿੰਘ ਜੀ, ਫਸਲ ਕਿਹੜੀ ਕਿਹੜੀ ਨੂੰ ਹੈ?
ਇਹ ਤਾਂ ਹੈ ਹੀ ਆ, ਨੁਕਸਾਨ ਤਾਂ ਬਹੁਤ ਜ਼ਿਆਦਾ ਜੀ, ਨੁਕਸਾਨ ਤਾਂ ਹੈ ਹੀ ਆ ਇਹਦਾ ਫਸਲਾਂ ਨੂੰ, ਉਹ ਨੁਕਸਾਨ ਆ ਇਹਦਾ ਨਾ, ਸਾਰੀਆਂ ਫਸਲਾਂ ਦੇ ਨੁਕਸਾਨ ਆ। ਸਬਜ਼ੀਆਂ ਤੇ ਜਿਹੜਾ ਹੈਗਾ ਹੀ ਆ, ਬਾਕੀ ਸਾਰੀ ਫਸਲ ਤੇ।
ਕਣਕ ਤੇ ਕਿੰਨਾ ਕੁ ਨੁਕਸਾਨ ਹੈ?
ਕਣਕ ਤੇ ਬਹੁਤ ਔਲਿਆਂ ਦਾ। ਆਹ ਤਾਂ ਵਧੀਆ ਸੀ, ਜਿਹੜੇ ਔਲੇ ਪੈ ਗਏ, ਇਹ ਮਾੜੀ ਗੱਲ। ਨਾ ਜੀ, ਇਹਦਾ ਤਾਂ ਕਾਫੀ ਨੁਕਸਾਨ ਆ ਔਲਿਆਂ ਦਾ, ਜ਼ਿਆਦਾ ਨੁਕਸਾਨ ਆ। ਜ਼ਿਮੀਂਦਾਰ ਤਾਂ ਵਿਚਾਰਾ ਮਿਹਨਤ ਕਰ ਹੀ ਰਿਹਾ ਤੇ ਬਹੁਤ ਨੁਕਸਾਨ ਆ ਇਹਦਾ। ਕਣਕ ਜਿਹੜੇ ਗੜੇ ਪੈ ਰਹੇ, ਬਾਰਿਸ਼ ਦਾ ਤਾਂ ਵੈਸੇ ਠੀਕ ਸੀਗਾ, ਗੜਿਆਂ ਕਰਕੇ ਜ਼ਿਆਦਾ ਨੁਕਸਾਨ ਆ। ਹਰ ਚੀਜ਼ ਨੂੰ ਨੁਕਸਾਨ ਆ। ਆਲੂਆਂ ਨੂੰ ਹੋ ਗਿਆ, ਗੋਭੀ ਨੂੰ ਹੋ ਗਿਆ ਜੀ, ਠੀਕ ਹੈ, ਪਾਲਕ, ਧਨੀਆ, ਸਾਰੀ ਚੀਜ਼ ਨੂੰ ਨੁਕਸਾਨ ਆ। ਇਹ ਗੜੇ ਦਾ ਫਿਰ ਨੁਕਸਾਨ ਹੀ ਆ, ਬਾਰਿਸ਼ ਠੀਕ ਸੀ ਜੀ ਪਹਿਲਾਂ ਗੜੇ।
उसका ਦੇ ਸਕਦੇ ਜੀਤ ਸਿੰਘ।
ਜੀ, ਔਲੇ ਪਏ।
ਧਨੀਆ, ਪਾਲਕ, ਸਰੋਂ, ਬੈਂਗਣਾਂ ਦਾ ਬਹੁਤ ਨੁਕਸਾਨ ਹੈ ਸਰ ਫਸਲ ਦਾ। ਸਰੋਂ ਗੇਰ ਦੀ, ਪੱਤਾ ਛਾਂਗਿਆ ਗਿਆ, ਫਲ ਨੂੰ ਨੁਕਸਾਨ ਬਹੁਤ ਹੋਇਆ।
ਕਣਕ ਨੂੰ ਕਿੰਨਾ ਕੁ ਨੁਕਸਾਨ ਹੈ?
ਕਣਕ ਵੀ ਬਹੁਤ ਛਾਂਗੀ ਗਈ ਸਰ, ਬੱਲੀਆਂ ਤੋੜ ਤੋੜਤੀਆਂ, ਨਸਿਆਰੇ ਵਰਾਈ ਹੋਈ ਜੀ, ਬਹੁਤ ਨੁਕਸਾਨ ਹੋਇਆ ਸਰ।
ਤੇ
ਨੁਕਸਾਨ ਬਹੁਤ ਹੈ ਸਰ, ਗੇਰ ਦੀ, ਇਹ ਕੱਚੀ ਫਸਲ ਗਿਰ ਗਈ ਹੈ, ਨੁਕਸਾਨ ਹੈ। ਦਾਗ ਪੈ ਗਿਆ। ਬੈਂਗਣ, ਟਮਾਟਰ ਸਰ ਬਹੁਤ ਨੁਕਸਾਨ ਹੈ, ਧਨੀਆ, ਪਾਲਕ, ਸਰੋਂ, ਕਣਕ ਦਾ ਵੀ ਬੜਾ ਨੁਕਸਾਨ ਹੈ ਸਰ, ਬੰਦ ਗੋਭੀ, ਫੁੱਲ ਭੰਨੇ ਗਏ।
ਜੀ ਤਾਂ
इसका तो बहुत ਧੱਕਾ ਲੱਗ ਗਿਆ ਸਰ।
ਕਿੰਨੇ ਦਾ ਨੁਕਸਾਨ ਹੈ ਜੀ ਆਪਣਾ?
ਨੁਕਸਾਨ 50 ਪੈਸੇ ਹੋ ਗਿਆ ਸਰ, ਰੁਪਈਏ ਨਾਲ।
ਅੱਛਾ ਜੀ, ਫਸਲ ਦਾ?
ਹਾਂਜੀ।
ਇਹ ਕਣਕ ਕੀ ਫਸਲ ਨੂੰ ਫਰਕ ਪਿਆ ਇਸਕਾ?
ਹਾਂ, ਬਿਲਕੁਲ ਪਵੇਗਾ ਸਰ।
ਨਾਮ ਸੁਖਵਿੰਦਰ ਸਿੰਘ ਜੀ। ਟਮਾਟਰ ਜੀ, ਬੈਂਗਣ, ਗੋਭੀ, ਧਨੀਆ, ਪਾਲਕ ਜੀ, ਸਰੋਂ, ਸਾਰੀ ਚੀਜ਼ ਖਰਾਬ ਹੋ ਚੁੱਕੀ ਹੈ ਜੀ। ਮੀਂਹ ਜ਼ਿਆਦਾ ਪੈਣੇ ਕਾਰਨ ਫੁੱਲ ਤੇ ਟਮਾਟਰ ਸਾਰੀ ਚੀਜ਼ ਦਾਗ ਪੈ ਗਿਆ ਜੀ। ਫਸਲ ਬਚੀ ਹੈ ਬਿਲਕੁਲ ਵੀ ਨਹੀਂ ਬਚਣੀ ਜੀ, ਜੇ ਹੋਰ ਜ਼ਿਆਦਾ ਬਾਰਿਸ਼ ਔਰ ਗੜੇਮਾਰੀ ਹੋਏਗੀ ਜੀ।
ਤੇ ਨੁਕਸਾਨ ਕਿਹੜੀ ਕਿਹੜੀ ਫਸਲ ਨੂੰ ਹੋਇਆ ਜ਼ਿਆਦਾ?
ਪਾਲਕ ਜੀ, ਟਮਾਟਰ, ਬੈਂਗਣ, ਗੋਭੀ ਜੀ, ਕਣਕ, ਸਰੋਂ, ਸਾਰੀ ਚੀਜ਼ ਦਾ ਹੀ ਹੋਇਆ ਜੀ।
ਜੇ ਦੁਬਾਰਾ ਬਰਸਾਤ ਪੈਂਦੀ ਹੈ, ਗੜੇ ਪੈਂਦੇ ਆ, ਤਾਂ ਹੋਰ ਬਰਸਾਤ ਨੁਕਸਾਨ ਹੋ ਸਕਦਾ?
ਹਾਂਜੀ ਹਾਂ, ਇਹ ਤਾਂ ਹੈ ਹੀ ਹੈ ਜੀ। ਜ਼ਿਆਦਾ ਹੋਊਗੀ ਜੀ ਬਾਰਿਸ਼, ਫਿਰ ਤਾਂ ਹੋਰ ਜ਼ਿਆਦਾ ਹੋਏਗਾ ਜੀ। ਜਿਹੜੀ ਮਾੜੀ ਮੋਟੀ ਫਸਲ ਬਚੀ ਹੈ, ਫਿਰ ਤਾਂ ਉਹ ਵੀ ਨਹੀਂ ਬਚਣੀ ਜੀ।